ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਧੰਨ ਸਹਿਬ ਸਤਿਗੁਰੂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ 350 ਸਾਲਾ ਸ਼ਹੀਦੀ ਗੁਰਪੁਰਬ ਉਹ ਸਮੁੱਚਾ ਖਾਲਸਾ ਪੰਥ ਤੇ ਸਮੁੱਚੇ ਦੁਨੀਆ ਦੇ ਸਿੱਖ ਉਹ 350 ਸਾਲਾ ਸ਼ਤਾਬਦੀ ਰੂਪ ਦੇ ਵਿੱਚ ਮਨਾ ਰਹੇ ਆ ਜਿਹਦੇ ਵਿੱਚ ਗੁਰੂ ਸਾਹਿਬ ਜੀ ਦੇ ਅਨੰ ਸਿੱਖ ਭਾਈ ਮਤੀਦਾਸ ਜੀ ਭਾਈ ਸਤੀਦਾਸ ਜੀ ਭਾਈ ਦਿਆਲਾ ਜੀ ਉਹਨਾਂ ਦੀ ਵੀ 350 ਸਾਲਾ ਸ਼ਤਾਬਦੀ ਤੇ ਨਾਲ ਦੀ ਨਾਲ ਸਿੱਖ ਪੰਥ ਦੇ ਬਾਣੀ ਜਿਣੀ ਖਾਲਸਾ ਪੰਥ ਪ੍ਰਗਟ ਕੀਤਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਫਾਤਿਹ ਜੀ ਦਾ 350 ਸਾਲਾ ਗੁਰਤਾ ਗੱਦੀ ਦੇ ਉਹ ਵੀ ਖਾਲਸਾ ਪੰਥ ਸਤਾਬਦੀਆਂ ਦੇ ਰੂਪ ਦੇ ਵਿੱਚ 350 ਸਾਲਾਂ ਦੇ ਰੂਪ ਵਿੱਚ ਮਨਾ ਰਹੇ ਹਾਂ ਅੱਜ ਮੈਂ ਦਿਲ ਦੀਆਂ ਢਗਹਾਈਆਂ ਤੋਂ ਧੰਨਵਾਦ ਕਰਨਾ ਚਾਹੁੰਨਾ ਕਿ ਸਿੱਖ ਪੰਥ ਦਾ ਅਨੇਖੜਮਾ ਅੰਗ ਸ਼੍ਰੋਮਣੀ ਅਕਾਲੀ ਦਲ ਉਹਨਾਂ ਦੇ ਪ੍ਰਧਾਨ ਸਰਦਾਰ ਸੁਖਵੀਰ ਸਿੰਘ ਬਾਦਲ ਤੇ ਸਾਰੀ ਸੀਨੀਅਰ ਲੀਡਰਸ਼ਿਪ ਜੀਮਾ ਸਾਹਿਬ ਗਰੇਵਾਲ ਸਾਹਿਬ ਰਣਕੇ ਸਾਹਿਬ ਉਹਨਾਂ ਦੇ ਨਾਲ ਸਾਰੇ ਸਿੱਖ ਵਿਦਵਾਨ ਤੇ ਚੇਚੇ ਤੌਰ ਤੇ ਸਾਡੇ ਸਿੱਖ ਪੰਥ ਦੇ ਜਿੰਦਾ ਸ਼ਹੀਦ ਸਿੰਘ ਸਾਹਿਬ ਜਸਵੰਦਰ ਬਾਬਾ ਨਿਹਾਲ ਸਿੰਘ ਜੀ ਹਰਿਆ ਬੀਲਾਂ ਵਾਲੇ ਦਮਦਮੀ ਟਕਸਾਲ ਵੱਲੋਂ ਬਾਬਾ ਜੀ ਵੱਲੋਂ ਬਾਬਾ ਸਾਹਿਬ ਸਿੰਘ ਜੀ ਤੇ ਸਾਡੇ ਸਵਾਮੀ ਜੀ ਦੋਨੋਂ ਹੀ ਜਿਹੜੇ ਸਾਡੀ ਹਰੇਕ ਸ਼ਤਾਬਦੀ ਦਾ ਸ਼ਗਾਰ ਹੁੰਦੇ ਹੁਹਾਰਪੁਰ ਵਾਲੇ ਉਹ ਚੇਚੇ ਤੌਰ ਤੇ ਪਹੁੰਚੇ ਆ ਉਹਨਾਂ ਦੇ ਨਾਲ ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ ਉਹਨਾਂ ਦੇ ਉੱਤਰਧਿਕਾਰੀ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਉਹਨਾਂ ਮਹਾਪੁਰਸ਼ਾਂ ਦੀ ਤਰਫ਼ ਤੋਂ ਬਾਬਾ ਸੁੱਖਾ ਜੀ ਲੋਪੋਕੇ ਵਾਲੇ ਮਹਾਪੁਰਖ ਬਾਹਰ ਆ ਉਹਨਾਂ ਬੋਲੋਂ ਵੀ ਉਹਨਾਂ ਦੇ ਉੱਤਰਧਿਕਾਰੀ ਇੱਥੇ ਪਹੁੰਚੇ ਆ ਤੇ ਸਿੱਖ ਵਿਦਵਾਨ ਤੇ ਚੇਚੇ ਤੌਰ ਤੇ ਦਿੱਲੀ ਤੋਂ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਪਰਮਜੀਤ ਸਿੰਘ ਜੀ ਸ਼ਰਨਾਂ ਔਰ ਸਰਦਾਰ ਮਨਜੀਤ ਸਿੰਘ ਜੀ ਜੀਕੇ ਸਾਭਕਾ ਪ੍ਰਧਾਨ ਤੇ ਸਿੱਖ ਵਿਦਵਾਨਾਂ ਦੇ ਵਿੱਚੋਂ ਸਾਡੇ ਡਾਕਟਰ ਬਲਕਾਰ ਸਿੰਘ ਜੀ ਡਾਕਟਰ ਪਰਮਵੀਰ ਸਿੰਘ ਜੀ ਪਟਿਆਲਾ ਯੂਨੀਵਰਸਿਟੀ ਤੋਂ ਉਹਨਾਂ ਦੇ ਨਾਲ ਸਾਡੇ ਸਰਦਾਰ ਕੇਰ ਸਿੰਘ ਜੀ ਇੰਦਰਜੀਤ ਸਿੰਘ ਜੀ ਗੋਗਵਾਣੀ ਡਾਕਟਰ ਅਮਰਜੀਤ ਸਿੰਘ ਜੀ ਡਾਕਟਰ ਹਰਭਜਨ ਸਿੰਘ ਜੀ ਦੇਰਾਦੂਨ ਉਹਨਾਂ ਦੇ ਨਾਲ ਸਾਡੇ ਦੂਸਰੇ ਜਿਹੜੇ ਸਤਕਾਰਤ ਜਿਹੜੇ ਸਿੱਖ ਵਿਦਵਾਨ ਆ ਉਹ ਵੀ ਸਾਰਿਆਂ ਨੇ ਸ਼ਾਮਿਲ ਦੇ ਦਿੱਤੀ ਜਿਨ੍ਹਾਂ ਦੀ ਲਿਸਟ ਹੁਣੇ ਸਾਰੀ ਜਾਰੀ ਕਰ ਦਿੱਤੀ ਜਾਊਗੀ ਸਰਦਾਰ ਗਰਮੀਤ ਸਿੰਘ ਜੀ ਗੁਰੂ ਗਵਿੰਦ ਸਿੰਘ ਸਟੱਡੀ ਸਰਕਲ ਵੱਲੋਂ ਤੇ ਉਹਨਾਂ ਦੇ ਪ੍ਰਧਾਨ ਉਹ ਵੀ ਇਚੇਚੇ ਤੌਰ ਤੇ ਇੱਥੇ ਪਹੁੰਚੇ ਆ ਸੋ ਸਾਰਿਆਂ ਦਾ ਹੀ ਧੰਨਵਾਦ ਕਰਦਾ ਮੈਂ ਹੋਰ ਵੀ ਬਹੁਤ ਸਾਰੀਆਂ ਚਕੀਤਾਂ ਪਹੁੰਚੀਆਂ ਸਾਰਿਆਂ ਦਾ ਨਾਮ ਬਾਅਦ ਚ ਜਾਰੀ ਕਰ ਦੇਾਂਗੇ ਅੱਜ ਮੁੱਖ ਤੌਰ ਦੇ ਉੱਤੇ ਜਿਹੜੀ ਵੱਡੀ ਵਿਦਵਤਾ ਦੇ ਨਾਲ ਕਿਉਂਕਿ ਸਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਇਹ ਜਿਹੜੀ ਸ਼ਹੀਦੀ ਗੁਰਪੁਰਪਿਆ ਇਹ ਸਮੁੱਚੀ ਮਨੁੱਖਤਾ ਨੂੰ ਸਮਰਪਿਤ ਤੇ ਖਾਸ ਕਰਕੇ ਇੱਕ ਉਸ ਵੇਲੇ ਦੇ ਧਰਮ ਜਿਹੜੇ ਪੰਡਿਤ ਕਿਰਪਾ RAM ਜੀ ਦੇ ਰੂਪ ਦੇ ਵਿੱਚ 사ਤਗੁਰ ਜੀ ਦਾ ਪਾਸ ਪੁਕਾਰ ਲੈ ਕੇ ਪਹੁੰਚੇ ਸੀ ਤੇ 사ਤਗੁਰ ਜੀ ਨੇ ਉਹਨਾਂ ਪ੍ਰਤੀ ਆਪਣਾ ਪਿਆਰ ਤੇ ਸਤਕਾਰ ਆਪਣਾ ਬਲੀਦਾਨ ਵੀ ਦਿੱਤਾ। ਜੋ ਉਹਨਾਂ ਸਾਰਿਆਂ ਨੂੰ ਸ਼ੰਭੂਲੀਅਤ ਇਕਤਾ ਹੋਵੇ। ਸਮੁੱਚੇ ਦੇਸ਼ ਤੇ ਵਿਦੇਸ਼ ਦੇ ਸਿੱਖ ਵੀ ਇਕੱਠੇ ਹੋਣ। ਉਹ ਤੋਂ ਇਲਾਵਾ ਸਾਰੀਆਂ ਜਿੰਨੀਆਂ ਵੀ ਦੂਸਰੇ ਧਰਮਾਂ ਦੇ ਨਾਲ ਸੰਬੰਧਿਤ ਉਹ ਸ਼ਕਤੀਆਂ ਉਹ ਵੀ ਇੱਥੇ ਸ਼ਾਮਲ ਹੋਣ। ਉਹ ਸਾਰਿਆਂ ਨੂੰ ਸ਼੍ਰੋਮਣੀ ਗੁਰਦਾਰਾ ਪ੍ਰਬੰਧਕ ਕਮੇਟੀ ਵੱਲੋਂ ਖੁੱਲਾ ਸੱਦਾ ਵੀ ਦਿੱਤਾ ਜਾਊਗਾ ਤੇ ਉਹਨਾਂ ਨੂੰ ਜਾ ਕੇ ਵੀ ਸੱਦੇ ਦਿੱਤੇ ਜਾਣਗੇ। ਇਹ ਅੱਜ ਦੀ ਮੀਟਿੰਗ ਦੇ ਵਿੱਚ ਇੱਥੇ ਬੈਠ ਕੇ ਫੈਸਲਾ ਹੋਇਆ। ਉਹ ਤੋਂ ਇਲਾਵਾ ਦੇਸ਼ ਦੇ ਪ੍ਰਧਾਨ ਮੰਤਰੀ ਦੇਸ਼ ਦੇ ਰਾਸ਼ਟਰਪਤੀ ਤੇ ਦੇਸ਼ ਦੇ ਪਾਰਲੀਮੈਂਟ ਲੋਕ ਸਭਾ ਦੇ ਸਪੀਕਰ ਉਹਨਾਂ ਨੂੰ ਵੀ ਜਾ ਕੇ ਸੱਦੇ ਦਿੱਤੇ ਜਾਣਗੇ ਤਾਂ ਕਿ ਗੁਰੂ ਸਾਹਿਬ ਜੀ ਦੀ ਇਸ ਪਵਿੱਤਰ ਸ਼ਤਾਬਦੀ ਦੇ ਵਿੱਚ ਉਹ ਸਾਰੇ ਆ ਕੇ ਸ਼ਮੂਲੀਅਤ ਕਰਨ। ਉਹ ਤੋਂ ਇਲਾਵਾ ਇਹ ਵੀ ਇੱਥੇ ਇੱਕ ਵਿਚਾਰ ਧਾਰਾ ਆਈ ਤੇ ਮੈਂ ਸਮਝਦਾ ਇਹ ਵੀ ਬਹੁਤ ਸਾਡੇ ਲਈ ਅਹਿਮ ਆ। ਕਿ ਦੁਨੀਆ ਭਰ ਤੋਂ ਜਿਨ੍ਹਾਂ ਜਿਨ੍ਹਾਂ ਮੁਲਕਾਂ ਦੇ ਵਿੱਚ ਐਸਲੇ ਬੀਬੀ ਕੀ ਕੀ ਪਾਰਲੀਮੈਂਟ ਮੈਂਬਰ ਵੀ ਐ ਸਿੱਖਾਂ ਦੇ ਜਾਂ ਪੰਜਾਬੀਆਂ ਦੇ ਰੂਪ ਦੇ ਵਿੱਚ ਉਹਨਾਂ ਸਾਰਿਆਂ ਨੂੰ ਵੀ ਖੁੱਲਾ ਸੱਦਾ ਸੱਦੇ ਉਹਦਾ ਭੇਜਾਂਗੇ ਵੀ ਬੀ ਐਮ ਐਲ اے ਤੇ ਐਮ ਪੀ ਦੇ ਰੂਪ ਦੇ ਵਿੱਚ ਵਰਲਡ ਵਾਈਡ ਜਿਹਨੀਆਂ ਵੀ ਸ਼ਕਤੀਆਂ ਆ ਉਹ ਸਾਰੀਆਂ ਇਹਦੇ ਵਿੱਚ ਸ਼ਮੂਲੀਅਤ ਕਰਨ ਤੇ ਉਹਨਾਂ ਸਾਰਿਆਂ ਦੇ ਨਾਲ ਸੰਪਰਕ ਵੀ ਕੀਤਾ ਜਾਊਗਾ ਤੇ ਦੂਸਰਾ ਸਾਰੇ ਮੁੱਖ ਮੰਤਰੀ ਜਿੰਨੇ ਵੀ ਆ ਸਾਰੀਆਂ ਸਟੇਟਾਂ ਦੇ ਉਹਨਾਂ ਨਾਲ ਸੰਪਰਕ ਕੀਤਾ ਜਾਊਗਾ ਉਹ ਟੀਮ ਇੱਕ ਬਣ ਜਾਊਗੀ ਇਹ ਉਹ ਸਾਰਿਆਂ ਨਾਲ ਸੰਪਰਕ ਕਰੂਗੀ ਕਿ ਉਹ ਆਪਣੇ ਆਪਣੇ ਅਸੈਂਬਲੀ ਦੇ ਵਿੱਚ ਤੇ ਮੁਲਕ ਦੇ ਪ੍ਰਧਾਨ ਮੰਤਰੀ ਉਹ ਆਪਣੇ ਪਾਰਲੀਮੈਂਟ ਦੇ ਵਿੱਚ ਇੱਕ ਦਿਨ ਦਾ ਵਿਸ਼ੇਸ਼ ਸੈਸ਼ਨ ਵੀ ਰੱਖਣ ਜਿਹੜਾ ਕੇਵਲ ਤਾਂ ਕੇਵਲ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋਵੇ ਸੋ ਇਹ ਵੀ ਅੱਜ ਇਹ ਜਿਹੜਾ ਇੱਥੇ ਬੈਠ ਕੇ ਫੈਸਲਾ ਕੀਤਾ ਗਿਆ ਤੇ ਅਚੇਚੇ ਤੌਰ ਤੇ ਇੱਕ ਕਾਫੀ ਟੇਬਲ ਜਿਹੜਾ ਆ ਉਹ ਵੀ ਵੱਡਾ ਤਿਆਰ ਕੀਤਾ ਜਾਊਗਾ ਤੇ ਨਾਲ ਦੀ ਨਾਲ ਇਸ ਦੇਖਦੇ ਚੀਫ ਜਸਟਿਸ ਆਫ ਇੰਡੀਆ ਉਹਨਾਂ ਨੂੰ ਵੀ ਬੇਨਤੀ ਕੀਤੀ ਜਾਊਗੀ ਜਾ ਕੇ ਕਿ ਉਹ ਵੀ ਇਹਦੇ ਵਿੱਚ ਆ ਕੇ ਸ਼ਮੂਲੀਅਤ ਕਰਨ ਸੋ ਉਹ ਤੋਂ ਇਲਾਵਾ ਦੇਸ਼ ਦੀਆਂ ਵੱਡੀਆਂ ਯੂਨੀਵਰਸਿਟੀਆਂ ਵਿੱਚ ਸੈਮੀਨਾਰ ਕਿਉਂਕਿ ਪੰਜ ਅਸੀਂ ਕਰਨੇ ਆ ਉਹ ਵੀ ਵੱਡੀਆਂ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਉਹਦੇ ਵਿੱਚੋਂ ਦਿੱਲੀ ਤੇ ਪੰਜਾਬ ਤੇ ਹਰਿਆਣਾ ਉਹ ਸਾਰੇ ਜਿਹੜੇ ਆ ਸੈਮੀਨਾਰ ਗੁਰੂ ਸਾਹਿਬ ਜੀ ਦੀ ਉਸ ਪਵਿੱਤਰ ਯਾਦ ਨੂੰ ਸਮਰਪਿਤ ਜਿਹੜੇ ਕੀਤੇ ਜਾਣਗੇ ਤੇ ਸਭ ਤੋਂ ਵੱਡਾ ਕਿਉਂਕਿ ਮੇਰੇ ਸਾਰੇ ਸਾਥੀ ਬੈਠੇ ਆ ਇੱਕ ਸੁਝਾਅ ਆਇਆ ਸੀ ਕਿ ਅੱਜ মিডিਆ ਦਾ ਜੋਗਿਆ ਤੇ মিডিਆ ਕਈ ਵਾਰੀ ਬਹੁਤ ਗਲਤ ਕਰ ਰਿਹਾ ਉਸ ਕਾਰਜ ਲਈ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੁਨੀਵਰਸਿਟੀ ਦੇ ਵਿੱਚ ਸਾਡਾ ਉੱਥੇ ਧਾਰਮਿਕ ਧਿਆਨ ਹੈ ਆ ਉਹ ਸਾਡਾ ਡਿਪਾਰਟਮੈਂਟ ਆ ਵੱਡਾ ਉਹਨਾਂ ਨੂੰ ਡਾਕਟਰ ਪਿਤਪਾਲ ਸਿੰਘ ਨੂੰ ਉਹਨਾਂ ਨੂੰ ਇਹ ਸਾਰਾ ਅਜਾਇਬ ਕਰਾਂਗੇ ਕਿ ਇਹਦੇ ਵਿੱਚ ਜਿਹੜੀਆਂ ਸੌਧਾਂ ਕਰਨ ਵਾਲੀਆਂ ਉਹ ਸਾਰੀਆਂ ਸੌਧਾਂ ਕੀਤੀਆਂ ਜਾਣ ਸੋ ਉਹਦੇ ਨਾਲ ਦੀ ਨਾਲ ਮੇਰਾ ਇੱਕ ਆਪਣਾ ਵੀ ਵਿਚਾਰ ਸੀ ਤੇ ਇਹ ਸਾਰੇ ਸ਼ੈਤ ਵੀ ਆ ਕਿ ਗੁਰੂ ਤੇਗ ਬਹਾਦਰ ਪਾਸ਼ਾ ਦੇ ਨਾਂ ਤੇ ਚੇਅਰ ਵੀ ਗੁਰੂ ਗ੍ਰੰਥ ਸਾਹਿਬ ਯੂਨੀਵਰਸਿਟੀ ਚ ਸਥਾਪਿਤ ਕੀਤੀ ਜਾਊਗੀ ਤਾਂ ਕਿ ਸਦੀਪ ਕਾਲ ਇਹ ਪਤਾ ਵੀ ਲੱਗੇ ਵੀ ਸ਼ਤਾਬਦੀਆਂ ਦੇ ਵਿੱਚ ਇਹ ਠੀਕ ਹੈ ਨਗਰ ਕੀਰਤਨ ਤੇ ਹੋਰ ਸਾਰੇ ਕਾਰਜ ਹੋਣੇ ਆ ਇਹ ਵੀ ਕਾਰਜ ਇਦਾਂ ਦੇ ਜਿਹੜੇ ਇਹ ਵੀ ਜ਼ਰੂਰ ਕੀਤੇ ਜਾਣਗੇ ਸੋ ਇੱਕ ਹੋਰ ਜਿਹੜਾ ਵੱਡਾ ਸੁਝਾਅ ਸੀ ਉਹ ਅਸੀਂ ਖਾਲਸਾ ਕਾਲਜ ਪਟਿਆਲੇ ਦੇ ਸ਼ਬੂਰਦ ਕੀਤਾ ਇਹ ਦੋ ਕਰੈਕਟ ਅਸੀਂ ਛਾਪੇ ਅੱਜ ਤੇ ਉਹ ਜਿਹੜੇ ਪੰਜਾਬੀ ਤਾਂ ਹਿੰਦੀ ਦੇ ਵਿੱਚ ਛਾਪ ਦਿੱਤੇ ਆ ਅੰਗਰੇਜ਼ੀ ਦੇ ਵਿੱਚ ਵੀ ਛਾਪ ਦਿੱਤੇ ਜਾਣਗੇ ਉਹਨਾਂ ਦਾ ਸਾਰਿਆਂ ਦਾ ਬਖ ਬਖ ਭਜਾਵਾਂ ਚ ਟਰਾਂਸਲੇਸ਼ਨ ਕਰ ਲਈ ਵੀ ਖਾਲਸਾ ਕਾਲਜ ਪਟਿਆਲੇ ਦੀ ਜ਼ਿੰਮੇਵਾਰੀ ਲਈ ਆ ਕਿ ਉਹ ਛੇਤੀਆਂ ਨੂੰ ਛਾਪ ਕੇ ਟਰਾਂਸਲੇਸ਼ਨ ਕਰਾ ਕੇ ਕਰੋਬੋਰੇਟ ਕਰਾ ਕੇ ਤੇ ਉਹਨੂੰ ਸਾਰੇ ਛਾਪ ਕੇ ਬੱਕ ਬੱਕ ਪੁਛਾਵਾਂ ਦੇ ਵਿੱਚ ਜਿੱਦਾਂ ਗੱਲ ਕਰਨਾਟਕਾ ਦੇ ਵਿੱਚ ਬੰਗਲੌਰ ਉਹ ਕਹਿੰਦੇ ਸਾਡੀ ਲੈਂਗੁਏਜ ਦੇ ਵਿੱਚ ਅਸੀਂ ਆਪ ਹੀ ਛਾਪਾਂਗੇ ਤੁਹਾਨੂੰ ਪੀਡੀਐਫ ਭੇਜ ਦਿਆਂਗੇ ਤੁਸੀਂ ਸਾਨੂੰ ਛਾਪ ਕੇ ਭੇਜਦੇ ਹੋ ਸੋ ਬੱਕ ਬੱਕ ਸੂਬਿਆਂ ਦੇ ਵਿੱਚ ਹੁਣ ਸਾਡੇ ਜਿੱਦਾਂ ਆਸਨ ਸੋਲ ਵਿਖੇ 27 ਤਰੀਕ ਨੂੰ ਸਤਗੁਰੂ ਜੀ ਦੀ ਸ਼ਹਾਦਤ ਨੂੰ ਸਮਰਪਿਤ ਉੱਥੇ ਫੰਕਸ਼ਨ ਆ ਇਦਾਂ ਹੀ ਵੱਖ-ਵੱਖ ਸਟੇਟਾਂ ਦੇ ਵਿੱਚ ਜਿਹੜੇ ਫੰਕਸ਼ਨ ਅਸੀਂ ਉਹ ਆਯੋਜਨ ਕਰਨ ਜਾ ਰਹੇ ਹਾਂ ਸੋ ਉਹਦੇ ਨਾਲ ਦੀ ਨਾਲ ਦੋ ਮਹਾਨ ਨਗਰ ਕੀਰਤਨ ਇੱਕ ਨਗਰ ਕੀਰਤਨ ਜਿਹੜਾ ਉਹ ਆਸਾਮ ਤੋਂ ਚਾਲੇ ਪਾਊਗਾ ਜਿਹਦਾ ਲਗਭਗ ਰੂਟ ਵੀ ਬੈਠ ਕੇ ਅਸੀਂ ਤੈਅ ਕਰਾਂਗੇ ਤੇ ਕੀਤਾ ਵੀ ਆ ਉਹ ਲਗਭਗ 23 ਨਵੰਬਰ ਨੂੰ ਸਾਰੇ ਇਸ ਭਾਰਤਵਾਰਸ਼ ਦੀਆਂ ਵੱਡੀਆਂ ਸਟੇਟਾਂ ਜਿੱਥੇ ਜਿੱਥੇ ਗੁਰੂ ਸਾਹਿਬ ਗਏ ਆ ਸਾਰੇ ਤਾਂ ਨਹੀਂ ਟੱਚ ਕੀਤੇ ਜਾ ਸਕਦੇ ਉਹ ਸਾਡਾ ਨਗਰ ਕੀਰਤਨ ਉੱਥੋਂ ਸਾਮ ਤੋਂ ਬ੍ਰੰਭ ਹੋ ਕੇ ਉਹ 23 ਨਵੰਬਰ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਉਹਨਾਂ ਦੀ ਆ ਕੇ ਸਮਾਪਤੀ ਹੋਊਗੀ ਦੂਸਰਾ ਨਗਰ ਕੀਰਤਨ ਮਟੌਰ ਤੋਂ ਜਿੱਥੋਂ ਪੰਡਤ ਕਿਰਪਾ RAM ਜੀ ਫਰਿਆਦ ਲੈ ਕੇ ਆਏ ਉਹ ਅਸੀਂ ਉੱਥੋਂ ਸ਼ੁਰੂ ਕਰਾਂਗੇ ਅਰਦਾਸ ਕਰਕੇ ਉਸੇ ਸਥਾਨ ਤੋਂ ਤੇ ਜਤਨ ਕਰਾਂਗੇ ਵੀ ਉੱਥੋਂ ਦੇ ਵੀ ਲੋਕ ਜਿਹੜੇ ਕਸ਼ਮੀਰ ਦੇ ਆ ਖਾਸ ਕਰਕੇ ਦੂਸਰੇ ਭਾਈਚਾਰ ਨਾਲ ਸੰਬੰਧ ਉਹਨਾਂ ਸਾਰਿਆਂ ਨੂੰ ਨਾਲ ਤੋੜ ਕੇ ਤੇ ਉਹ ਨਗਰ ਕੀਰਤਨ ਪੜਾ ਡੜ ਪੜਾ ਜਿਹੜਾ ਆ ਉਹ ਆ ਕੇ ਆਨੰਦਪੁਰ ਸਾਹਿਬ ਸਮਾਪਤੀ ਹੋ ਗਈ। ਦੂਸਰਾ ਇੱਕ ਨਗਰ ਕੀਰਤਨ ਕਿਉਂਕਿ ਸਿੱਖ ਪੰਥ ਦੇ ਵਿੱਚ ਬਾਬਾ ਜੀਵਨ ਸਿੰਘ ਜੀ ਤੇ ਉਹਨਾਂ ਦੇ ਨਾਲ ਲੱਖੀ ਸ਼ਾਹ ਬਨਜਾਰਾ ਉਹਨਾਂ ਦੋਹਾਂ ਦਾ ਬਹੁਤ ਵੱਡਾ ਯੋਗਦਾਨ ਆ ਕਿ ਮੈਂ ਸੋਚਦਾ ਵੀ ਗੁਰੂ ਸਾਹਿਬ ਨੇ ਕਿੱਡੀ ਆਪਦੀ ਨੂੰ ਸਮਰਪਿਤ ਇੱਕ ਜਿਹੜਾ ਉਹਦੇ ਵਿੱਚ ਵੱਡੇ ਜਿਹੜੇ ਸ਼ੰਕਰਾਚਾਰੀਆ ਇਹਨਾਂ ਦੇ ਦੂਸਰੇ ਧਰਮਾਂ ਨਾਲ ਸੰਬੰਧਿਤ ਉਹਨਾਂ ਨੂੰ ਸਾਰਿਆਂ ਨੂੰ ਪੱਤਸਰ ਦਾ ਦੇਾਂਗੇ ਖੁੱਲਾ ਫੇ ਉਹ ਚੇਚੇ ਤੌਰ ਤੇ ਇਹਦੇ ਵਿੱਚ ਸ਼ਮੂਲੀਅਤ ਕਰਨ ਨਾਲ ਦੀ ਨਾਲ ਇਸ ਵਾਰ ਜਿੰਨੇ ਵੀ ਸਾਡੀ ਧਾਰਮਿਕ ਪ੍ਰੀਖਿਆ ਆ ਉਹ ਗੁਰੂ ਤੇਗ ਬਹਾਦਰ ਬਾਦਸ਼ਾਹ ਨੂੰ ਸਮਰਪਿਤ ਉਹ ਐਗਜ਼ਾਮ ਲੈ ਜਾਣਗੇ ਤੇ ਨਾਲ ਦੀ ਨਾਲ ਇੱਕ ਹੋਰ ਵੱਡਾ ਵਿਚਾਰ ਜਿਹੜਾ ਉਹ ਸਾਰੀ ਜਿੰਨੇ ਵੀ ਬੁਲਾ ਰਹੇ ਸੀ ਉਹਨਾਂ ਸਾਰਿਆਂ ਨੇ ਫੋਕਸ ਕੀਤਾ ਕਿ ਆਪਾਂ ਗੁਰੂ ਨਾਨਕ ਦੇਵ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਦਿਹਾੜੇ ਨੂੰ ਮੁਕ ਜਿਹੜੇ ਸਾਡੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਉਹਨਾਂ ਨੇ ਉੱਥੇ ਐਲਾਨ ਕੀਤਾ ਸੀ ਬੰਦੀ ਸਿੰਘਾਂ ਦੀ ਰਿਹਾਈ ਲਈ ਤੇ ਭਾਈ ਬਲਵੰਤ ਸਿੰਘ ਰਾਜੋਆਣੀ ਦੀ ਫਾਂਸੀ ਦੀ ਸਬਾ ਜਿਹੜੀ ਉਹਨੂੰ ਕਮਿਊਟ ਕਰਕੇ ਉਹਨੂੰ ਆਪਣੇ ਘਟਾ ਕੇ ਦੇ ਉਮਰ ਕੈਦ ਦੇ ਵਿੱਚ ਬਦਲਦਾ ਤੇ ਮੈਂ ਬੇਨਤੀ ਕਰਦਾ ਇਹਨਾਂ ਸਾਰਿਆਂ ਦਾ ਹੀ ਜਿੰਨੇ ਵੀ ਬੁਲਾ ਰਹੇ ਸੀ ਇੱਕ ਸਗਾ ਵੀ ਕਿਉਂਕਿ ਗੁਰੂ ਤੇਗ ਬਹਾਦਰ ਪਾਚਾ ਦੀ ਇਹ ਸ਼ਹੀਦੀ ਸ਼ਤਾਬਦੀ ਆ ਤੇ ਇਹ ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਆ ਕਿ ਕੋਈ ਆਸਾਨ ਨਹੀਂ ਆਪਣੇ ਪੇ ਗੁਰੂ ਸਾਹਿਬ ਨੇ 사ਤਗੁਰ ਜੀ ਤਾਂ ਦਿਆਲਤਾ ਦੇ ਘਰ ਸੀ ਸੀ 사ਤਗੁਰ ਜੀ ਨੇ ਤਾਂ ਕਿਰਪਾ ਦੇ ਬਖਸ਼ਿਸ਼ ਕੀਤੀ ਆ ਸਾਰੀ ਮਨੁੱਖਤਾ ਦੇ ਉੱਤੇ ਤੇ ਖਾਸ ਕਰਕੇ ਇੱਕ ਅਸਲੀ ਤੇ ਤੌਰ ਤੇ ਫਿਰਕੇ ਤੇ ਤੇ 사ਤਗੁਰ ਜੀ ਦਇਆਵਾਨ ਤੇ ਦਇਆ ਦਇਆ ਦੇ ਘਰ ਦੇ ਵਿੱਚ ਆ ਕੇ ਆਪਣਾ ਬਲੀਦਾਨ ਦਿੱਤਾ ਤੇ ਜਿਹੜੇ ਸਾਡੇ ਬੰਦੀ ਸਿੰਘ ਆ ਇਹਨਾਂ ਨੂੰ ਰਿਹਾ ਕਰਨਾ ਚਾਹੀਦਾ ਇਹਨਾਂ ਦਾ 2019 ਦਾ ਕੀਤਾ ਜਿਹੜਾ ਬਚਨ ਵੱਧ ਦਾ ਉਹਨੂੰ ਹੁਣ ਸਤਾਬ ਦੇ ਰੂਪ ਦੇ ਵਿੱਚ ਦੁਹਰਾ ਦੇਣਾ ਚਾਹੀਦਾ ਤੇ ਨਾਲ ਸਕੂਲਾਂ ਤੇ ਕਾਲਜਾਂ ਦੇ ਵਿੱਚ ਜਿਹੜੇ ਆ ਉਹ ਵੱਡੇ ਸਵਾਗਤ ਵੀ ਕੀਤੇ ਜਾਣਗੇ ਤੇ ਸੋਸ਼ਲ ਮੀਡੀਆ ਦੇ ਵਿੱਚ ਜਿਹੜੇ ਛੋਟੇ ਛੋਟੇ ਆਪਾਂ ਕਈ ਵਾਰੀ ਕਲਿੱਪਾਂ ਪਾ ਦਿੰਨੇ ਆ ਉਹ ਵੀ ਸਾਰੀਆਂ ਪਾਈਆਂ ਜਾਣ ਗਿਆ ਸੋ ਮੈਂ ਭਾਈ ਮਤੀ ਦਾਸ ਭਾਈ ਸਤੀ ਦਾਸ ਜੀ ਦੇ ਭਾਈ ਦੇਹਲਾ ਜੀ ਉਹਨਾਂ ਦੇ ਸਬੰਧ ਦੇ ਵਿੱਚ ਵੀ ਕਿਉਂਕਿ ਗੁਰੂ ਸਾਹਿਬ ਦੇ ਅਨਨ ਸਿੱਖ ਦੇਖੋ ਕਿੰਡੀ ਵੱਡੀ ਸ਼ਹਾਦਤ ਸਤਗੁਰੂ ਜੀ ਦੇ ਸਾਹਮਣੇ ਹੋਈ ਮੇਰਾ ਸਿਰ ਜਾਏ ਤਾਂ ਜਾਏ ਮੇਰਾ ਸਿੱਖੀ ਸਦਕਾ ਨਾ ਜਾਏ ਉਹਨਾਂ ਨੇ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਵੱਡੀਆਂ ਸ਼ਹਾਾਦਤਾਂ ਦਿੱਤੀਆਂ ਉਹਨਾਂ ਨੂੰ ਵੀ ਸਬੰਧਤ ਉਹਨਾਂ ਦੇ ਨਾਲ ਵੀ ਛੋਟੇ ਛੋਟੇ ਜਿਹੜੇ ਆਪਾਂ ਉਹਨਾਂ ਦੇ ਜੀਵਨਾ ਨਾਲ ਸੰਬੰਧਤ ਇਹ ਉਹ ਵੀ ਪੰਚ ਪਾਵਾਂਗੇ ਸਾਰੇ ਸੋਸ਼ਲ ਮੀਡੀਆ ਦੇ ਵਿੱਚ ਸੋ ਮੈਂ ਅੰਤ ਦੇ ਵਿੱਚ ਜਿੰਨੀਆਂ ਵੀ ਸ਼ਕਤੀਆਂ ਪਹੁੰਚੀਆਂ ਨਾ ਸਾਰਿਆਂ ਦੇ ਨਹੀਂ ਮੈਂ ਲੈ ਸਕਿਆ ਉਹ ਨਾਂ ਸਾਡੇ ਪ੍ਰੈਸ ਮੀਡੀਆ ਦੇ ਵਿੱਚੋਂ ਸਾਰਿਆਂ ਦੇ ਦੇਦੇ ਤੇ ਜਾਣਗੇ ਮੈਂ ਸਾਰਿਆਂ ਦਾ ਰੋਮ ਰੋਮ ਕਰਕੇ ਧੰਨਵਾਦ ਕਰਦਾ ਆਓ ਸਾਰੇ ਇਸ ਗੱਲ ਦਾ ਪ੍ਰਾਨ ਕਰੀਏ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਸ਼ਹਾਦਤ ਨਾ ਹੁੰਦੀ ਤੇ ਇਸ ਮੁਲਕ ਦਾ ਕਿਹੜਾ ਕਿਹੜਾ ਰੂਪ ਹੋਣਾ ਸੀ ਇਹ ਕੀਰਤੀਮਾਨ ਸਤਗੁਰੂ ਜੀ ਨੇ ਉਸ ਵੇਲੇ 1675 ਦੇ ਵਿੱਚ ਸਥਾਪਿਤ ਕੀਤਾ ਸੀ ਤੇ ਆਓ ਅੱਜ ਆਪਾਂ ਸਾਰੇ 350 ਸਾਲਾ ਸ਼ਤਾਬਦੀ ਦੇ ਰੂਪ ਉਹਦੇ ਵਿੱਚ 171 ਹੋ ਕੇ ਗੁਰੂ ਸਾਹਿਬ ਦੀ ਇਹ ਮਹਾਨ ਸ਼ਤਾਬਦੀ ਨੂੰ ਮਨਾਇਏ ਵੀ ਤੇ ਵਸਾਈਏ ਵੀ ਬਸਾਉਣਾ ਕੀ ਆ ਗੁਣ ਬਸਾਉਣੇ ਆ ਔਗਣ ਕੱਢਣੇ ਆ ਤੇ ਗੁਰੂ ਨੂੰ ਸਮਰਪਿਤ ਹੋ ਕੇ ਬੱਦ ਤੋਂ ਬੱਦ ਗੁਰੂ ਦਸ਼ਮ ਪਾਤਸ਼ਾਹ ਦਾ ਕਿਉਂਕਿ ਗੁਰਤਾਰਦੀ ਦੇ ਵਿਚਾਰਿਆ ਤੇ ਇੱਥੇ ਇਹ ਵੀ ਆਇਆ ਸੀ ਕਿ ਆਉਂਦੇ ਸਮੇਂ ਦੇ ਵਿੱਚ ਬੱਦ ਤੋਂ ਬੱਦ ਗੁਰੂ ਦਸ਼ਮ ਪਾਤਸ਼ਾਹ ਦੀ ਪਵਿੱਤਰ ਗੁਰਬਾਣੀ ਦਾ ਵੀ ਇੱਕ ਸ਼ਬਦ ਘਟੋ ਘਟ ਏਕ-ਏਕ ਜਥਾ ਜ਼ਰੂਰ ਪੜਿਆ ਕਰਿਓ ਦਰਬਾਰ ਸਾਹਿਬ ਨੂੰ ਵੀ ਬੇਨਤੀ ਕਰਾਂਗੇ ਸੋ ਉਹ ਗੁਰਤਾ ਗੱਦੀ ਵੀ ਸਤਿਗੁਰਜੀ ਦੀ ਆਉਣੀ ਆ ਤੇ ਉਸ ਗੁਰਤਾ ਗੱਦੀ ਨੂੰ ਸਮਰਪਤ ਬੱਦ ਤੋਂ ਬੱਦ ਗੁਰੂ ਸਾਹਿਬ ਜੀ ਦਾ ਜਿਹੜਾ ਹੁਕਮ ਸੀ ਉਹ ਵੀ ਆਪਾਂ ਬਜਾਈਏ ਬੱਦ ਤੋਂ ਬੱਦ ਅਮਰਧਾਰੀ ਹੋਈਏ ਸੋ ਆਹੰਤ ਦੇ ਵਿੱਚ ਸਾਰਿਆਂ ਦਾ ਸਮੂਹਜਾ ਤੁਹਾਡੇ ਪ੍ਰਸਦਾ ਵੀ ਅਚੇਚੇ ਤੌਰ ਤੇ ਧੰਨਵਾਦ ਕਰਦਾ ਤੇ ਨਾਲ ਦੀ ਨਾਲ ਜਿੰਨੇ ਵੀ ਸੱਜਣ ਮਦਮੂਲੀਆਂ ਵਿਚਾਰਾਂ ਦੇ ਕੇ ਗਏ ਆ ਉਹਨਾਂ ਦਾ ਵੀ ਇੱਕ ਆਉਣ ਤੇ ਦੂਜਾ ਉਹਨਾਂ ਦੇ ਬਡਬੂਲੇ ਜਿਹੜੇ ਵਿਚਾਰ ਆ ਉਹਨਾਂ ਦਾ ਵੀ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕਰਦਾ ਅੱਜ ਜੀ ਅੱਜ ਵਿਦਵਾਨ ਸਭਾ ਚ ਬੇਅਦਬੀ ਹੋਈ ਹੈ ਜਦੋਂ ਬੇਅਦਬੀ ਦੀ ਸਪੀਕਰ ਵਿੱਚ ਬਿਲ ਲਿਆਦਾ ਜਾ ਰਿਹਾ ਹੈ ਸਪੀਕਰ ਕੁਲਤਾਰ ਸਿੰਘ ਸੱਜਾ ਵੱਲੋਂ ਗੁਰਬਾਣੀ ਦੀ ਤੁਕ ਅਰਦਾਸ ਦੇ ਰੂਪ ਚ ਪੜ੍ਹੀਆਂ ਗਈਆਂ ਜਦ ਕਿ ਸਾਰੇ ਉਸਨੇ ਸ਼ੂਜ਼ ਪਾਏ ਹੋਏ ਸੀ ਤੇ ਕਈ ਨਗੇ ਸਿਰ ਵੀ ਬੈਠੇ ਸੀ ਦੇਖੋ ਬਹੰਤੀ ਹੈ ਆ 사ਤਗੁਰ ਜੀ ਦਾ ਆਦੇਸ਼ ਵੀ ਆ ਵੀ ਜਿਹੜੇ ਸਿੱਖ ਨੇ ਪਵਿੱਤਰ ਗੁਰਬਾਣੀ ਦਾ ਆਚਾਰਨ ਕਰਨਾ ਤੇ ਸਾਵਧਾਨ ਹੋ ਕੇ ਕਰਨਾ ਦੂਸਰੀ ਕਾਰਜ ਸਿਰ ਢੱਕਿਆ ਹੋਵੇ ਤੇ ਪੈਰਾਂ ਦੇ ਵਿੱਚ ਜੋੜਾ ਨਾ ਹੋਵੇ ਚਲੋ ਗੁਰੂ ਸਾਹਿਬ ਕਿਰਪਾ ਕਰਨ ਮੈਂ ਤਾਂ ਅਕਸਰ ਕਹਿਣਾ ਹੁੰਦਾ ਇਹਨਾਂ ਨੂੰ ਸਮਤ ਬਖਸ਼ਿਸ਼ ਕਰਨ ਗੁਰਬਾਣੀ ਘੱਟ ਬੋਲਣੀ ਚਾਹੀਦੀ ਜੇ ਪੂਰੀ ਕਾਂਠ ਨਹੀਂ ਗਈ ਤੇ ਜੇ ਅਧੂਰੀ ਆ ਤਾਂ ਫਿਰ ਉਹਦਾ ਹੁੰਦਾ ਵੀ ਜੇ ਆਪਾਂ ਕਾਰ ਵੀ ਗਏ ਤਾਂ ਫਿਰ ਤੁਰੰਤ ਆਪਾਂ ਖੇਵਾ ਗੁਰੂ ਜਾਚਨਾ ਕਰੀਏ 사ਤਗੁਰ ਦੇ ਚਰਨਾਚ ਅਰਦਾਸ ਕਰੀਏ ਵੀ ਮੇਰੇ ਕੋਲ ਇਹ ਆ ਵਗਿਆ ਹੋ ਗਿਆ ਗੁਰੂ ਸਾਹਿਬ ਉਹਦੀ ਮੈਨੂੰ ਮਾਫੀ ਭੁੱਲ ਦੀ ਦੇਣ ਗੁਰੂ ਸਾਹਿਬ ਕਿਰਪਾ ਕਰਨ ਇਹਨਾਂ ਸਾਰਿਆਂ ਨੂੰ 사ਤਗੁਰ ਜੀ ਸਮੱਤ ਬਖਸ਼ਿਸ਼ ਕਰਨ ਸਾਡੇ ਪਾਸ ਸਾਲਾਂ ਦੇ ਉੱਤੇ ਬੰਦੀ ਸਿੰਘਾਂ ਦੀ ਭਾਈ 라ਜੋਆੜੇ ਦੀ ਵਿਹਾਈ ਦੀ ਗੱਲ ਕੀਤੀ ਰਹੀ ਸੀ ਉਹ ਉਮਰ ਗਿਆ ਚ ਪਰ ਆਪੋ ਸ਼ਰੋਣੀ ਕਮੇਟੀ ਉਹਨਾਂ ਨੇ ਇੱਕ ਸੋ ਸਿੱਖਾਂ ਨੂੰ ਸਨਮਾਨਤ ਕਰਨ ਦਾ ਲਾਨ ਕੀਤਾ ਗਿਆ ਸ਼੍ਰੋਮਣੀ ਕਮੇਟੀ ਆਪਣੇ ਐਲਾਨ ਕਿਉਂ ਭੁੱਲ ਜਾਂਦੀ ਹੈ ਦੇਖੋ ਅਸੀਂ ਕੋਈ ਐਲਾਨ ਨਹੀਂ ਭੁੱਲੇ ਕਈ ਵਾਰੀ ਲੇਟ ਹੋ ਜਾਈਦਾ ਦੇਖੋ ਮੇਰੀ ਬੇਨਤੀ ਸੁਣੋ ਪਰ ਅਸੀਂ ਭੁੱਲੇ ਨਹੀਂ ਬਿਲਕੁਲ ਕਿਉਂਕਿ ਵੱਡੀ ਸੰਸਥਾ ਆ ਤੇ ਵੱਡੀ ਸੰਸਥਾ ਦੀਆਂ ਉਹਦੀਆਂ ਜ਼ਿੰਮੇਵਾਰੀਆਂ ਵੀ ਵੱਡੀਆਂ ਆ ਤੇ ਗੁਰੂ ਸਾਹਿਬ ਕਿਰਪਾ ਕਰਨ ਤੂੰ ਅਮਰਤਪਾਲ ਵਰਗੇ ਯਾਦ ਵੀ ਦਵਾ ਦਿੰਦੇ ਆ ਤੇ ਕੋਈ ਨਹੀਂ ਕਰਾਂਗੇ ਉਹ ਵੀ ਸਾਰਾ ਕਾਰਜ ਕਰਾਂਗੇ ਜੀ 350 ਸਾਲਾਂ ਦੀ ਸਥਾਪਨਾ ਦੇ ਬਾਰੇ ਸਾਰੀਆਂ ਸਿਵਿਲ ਸੁਰੱਖਿਆ ਵੱਲੋਂ ਕੋਪਰੇਸ਼ਨ ਦਿੱਤੀ ਜਾ ਰਹੀ ਹੈ ਸ਼ੋਕੀ ਕਮੇਟੀ ਕੀ ਪੰਜਾਬ ਸਰਕਾਰ ਵੱਲੋਂ ਵੀ ਕੋਈ ਕੋਆਪਰੇਸ਼ਨ ਦਾ ਆਇਆ ਸੁਣਿਆ ਚਾ ਕੋ ਤੁਹਾਨੂੰ ਬੇਸ਼ੱਕ ਸਾਹੀ ਹੋਈ ਅਸੀਂ ਅੱਜ ਸਾਰਿਆਂ ਨੇ ਇੱਥੇ ਬੈਠ ਕੇ ਫੈਸਲਾ ਕੀਤਾ ਵੀ ਸਾਰੀਆਂ ਸਰਕਾਰਾਂ ਨੂੰ ਅਸੀਂ ਟੱਚ ਕਰਾਂਗੇ ਤੇ ਪੰਜਾਬ ਸਰਕਾਰ ਨੂੰ ਮੈਂ ਸਮਝਦਾ ਭਈ ਜੇ ਸੱਚਮੁੱਚ ਹੀ ਇਹ ਇਸ ਗੱਲ ਤੇ ਚਾਹੁੰਦੇ ਆ ਭਈ ਗੁਰਾਂ ਨੂੰ ਸਤ ਗੁਰਾਂ ਨੂੰ ਸਮਰਪਿਤ ਹੋਣਾ ਆ ਤੇ ਇੱਕ ਦਿਨ ਦਾ ਸੈਸ਼ਨ ਇਹ ਵੀ ਗੁਰੂ ਸਾਹਿਬ ਜੀ ਨੂੰ ਸਮਰਪਿਤ ਹੋ ਕੇ ਕਰਨਾ ਦੂਸਰੀ ਇੱਕ ਮੈਂ ਤੁਹਾਡੇ ਵੀ ਸਾਰੇ ਧਿਆਨ ਵਿੱਚ ਲਿਆ ਦਿਆਂ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਲਮੌਰ ਜਥੇਬੰਦੀ ਆ ਸਰਕਾਰਾਂ ਨੇ ਈਵੈਂਟ ਜਿਹੜੇ ਆ ਉਹ ਬਣਾਉਣੇ ਹੁੰਦੇ ਆ ਮਨਾਤਾ ਸੀ ਰਹੇ ਸਾਰੇ ਸ਼ਮੂਲੀਅਤ ਕਰਨ ਆ ਕੇ ਅੱਜ ਤਾਂ ਪ੍ਰਧਾਨ ਮੰਤਰੀ ਸਾਹਿਬ ਨੂੰ ਰਾਸ਼ਟਰਪਤੀ ਸਾਹਿਬ ਨੂੰ ਚੀਫ ਜਸਟਿਸ ਆਫ ਇੰਡੀਆ ਨੂੰ ਸਪੀਕਰ ਸਾਹਿਬ ਨੂੰ ਉਹਨਾਂ ਸਾਰਿਆਂ ਨੂੰ ਜਾ ਕੇ ਬੇਨਤੀ ਕਰਾਂਗੇ ਇਹਨਾਂ ਨੂੰ ਵੀ ਬੇਨਤੀ ਕਰਾਂਗੇ ਇਹ ਵੀ ਆਉਣ ਉਹਦੇ ਜਾ ਕੇ ਸ਼ਮੂਲਤ ਕਰਨ ਕੋਈ ਗੁੱਸਾ ਗਿਲਾ ਨਹੀਂ ਸਤਿਗੁਰ ਜੀ ਦੀ ਸਦਾਬਦੀ ਮਨਾਉਣੀ ਆਪਾਂ ਪੰਜਾਬ ਸਰਕਾਰ ਆਪਣਾ ਲੱਗ ਸਮਾਗਮ ਕਰਨ ਜਾ ਰਹੀ ਉਹਦੇ ਬਾਰੇ ਕੁਝ ਸਰਕਾਰ ਨਾਲ ਰਸਤਾ ਕਰੇ ਬੇਖੋ ਅਸੀਂ ਤਾਂ ਜਾ ਕੇ ਬੇਨਤੀ ਕਰਨੀ ਵੀ ਇਕੱਠੇ ਹੋ ਕੇ ਸ਼ਮਨੀ ਕਮੇਟੀ ਮਨਾ ਰਹੀ ਆ ਉਹਦੇ ਵਿੱਚ ਆ ਕੇ ਸਾਰੇ ਸ਼ਾਮਲ ਹੋਵੋ ਤੇ ਇਹਨਾਂ ਨੇ ਜੇ ਬੱਕਰੀ ਮੈਂ ਕਿਉਂਕਿ ਹਾਲੇ ਤੱਕ ਮੇਰਾ ਉਦਾਂ ਸੰਧਵਾ ਸਾਹਿਬ ਨੇ ਇੱਕ ਦਿਨ ਮੇਰੀ ਗੱਲ ਆ ਜਿਹੜਾ ਬਿਆਦਵੀ ਦਾ ਐਕਟ ਬਣਨਾ ਸੀ ਇਹਦੇ ਤੇ ਮੁੱਦੇ ਤੇ ਹੋਈ ਸੀ ਗੱਲ ਪਰ ਉਹਨਾਂ ਨੇ ਵੀ ਕਹਾਗੇ ਵੀ ਕੋ ਵੱਖਰਾ ਨਾ ਕਰੀਏ ਪੰਜਾਬ ਦੇ ਵਿੱਚ ਇਹਦੇ ਧਾਰਮਿਕ ਸਮਾਗਮ ਚਾਉਣ ਦੀ ਗੁਰਦਾਰਾ ਪ੍ਰਬੰਧਕ ਕਮੇਟੀ ਦੇ ਹੋ ਰਹਾ ਹੈ ਉਹਦੇ ਵਿੱਚ ਆ ਕੇ ਆਪਣੀ ਸ਼ਮੂਲੀਅਤ ਕਰੋ ਜੀ ਦੇਖੋ ਹੁਣ ਪੰਜਾਬ ਦੇ ਨਾਲ ਨਾਲ ਭਾਰਤ ਦੇ ਬਾਕ-ਬਾਕ ਸ਼ਹਿਰਾਂ 'ਚ ਵੀ ਨੇ ਔਰ ਵਿਦੇਸ਼ਾਂ 'ਚ ਵੀ ਬਹੁਤ ਜਾ ਚੁੱਕੇ ਨੇ ਸਿੱਖ ਕੀ ਵਿਦੇਸ਼ਾਂ 'ਚ ਵੀ ਇਸ ਸਮਾਗਮ ਰੱਖਿਆ ਜਾ ਸਕਦਾ ਜੀ ਸਤਿ ਸ੍ਰੀ ਅਕਾਲ ਦੇਖੋ ਵਿਦੇਸ਼ਾਂ ਦੇ ਸਾਰੇ ਸਿੱਖ ਜਿਹੜੇ ਐਮਪੀ ਬਣੇ ਖਾਸ ਕਰਕੇ ਐਮਐਲਏ ਆ ਉਹਨਾਂ ਨੂੰ ਵੀ ਬੇਨਤੀ ਕਰਾਂਗੇ ਸਾਰਿਆਂ ਨੂੰ ਲਿਖਤੀ ਰੂਪ ਵਿੱਚ ਵੀ ਕਰਾਂਗੇ ਸਾਡਾ ਐਡਵਾਈਜ਼ਰੀ ਬੋਰਡ ਵਿਦੇਸ਼ਾਂ ਦਾ ਆਕੇ ਬਣਿਆ ਆ ਉਹ ਸਾਰੇ ਉਹਨਾਂ ਨੂੰ ਚਿੱਠੀ ਪੱਤਰ ਵੀ ਆਪਾਂ ਲਿਖ ਕੇ ਦੇਾਂਗੇ ਵੀ ਤਾਂ ਕਿ ਉਹਨਾਂ ਨਾਲ ਸੰਪਰਕ ਕਰਕੇ ਉਹ ਇੱਥੇ ਆ ਕੇ ਆਉਣ ਦੂਜੀ ਗੱਲ ਮੈਂ ਕੱਲ ਕਰਨਾਟਕਾ ਚ ਸੀਗਾ ਸੱਚ ਕਰਕੇ ਜਾਣਿਓ ਉੱਥੇ ਜਿਹੜੇ ਬਾਅਦ ਵਿੱਚ ਮੀਟਿੰਗ ਹੋਈ ਤੇ ਉਹਨਾਂ ਨੇ ਇੰਨਾ ਸਾਡੇ ਨਾਲ ਥੋੜੀ ਜਿਹੀ ਮਾਲ ਗੁੱਸਾ ਦਿਖਾ ਲਿਆ ਭਈ ਜੇ ਨਗਰ ਕੀਰਤਨ ਉੱਥੋਂ ਚੜ੍ਹਨ ਸਾਡੀਆਂ ਸਟੇਟਾਂ ਚ ਕਿਉਂ ਨਹੀਂ ਸੋ ਮੇਰਾ ਕਹਿਣ ਤੋਂ ਬਾਅਦ ਬਾਹਰਲਾ ਸਿੱਖ ਪੰਜਾਬੋਂ ਬਾਹਰ ਤੇ ਪੰਜਾਬ ਦੇ ਵਿੱਚ ਸਭ ਤਿਆਰ ਆ ਇਹ ਗੁਰੂ ਸਾਹਿਬ ਜੀ ਦੀ ਸ਼ਹਾਦਤ ਏ ਏਡੀ ਵੱਡੀ ਆ ਇਹਦਾ ਕੋਟਨ ਕੋਟ ਵੀ ਅਸੀਂ ਜਾਨ ਲੈ ਲਈਏ ਤਾਂ ਵੀ ਇਹਦਾ ਨਿਖਾ ਦੱਸ ਤਾਨੂੰ ਯਾਦ ਆਦਾ ਪਰ ਬੜਾ ਬੜਾ ਚਾ ਆ ਲੋਕਾਂ ਚ ਸਾਹਿਬ ਜੀ ਪਾਕਿਸਤਾਨ ਕੁਝ ਹੋਰ ਪ੍ਰਗਤ ਕਮੇਟੀ ਸੱਦਾ ਦੇਖੋ ਸਾਰਿਆਂ ਨੂੰ ਅਸੀਂ ਦਾ ਸਦਾ ਸਾਰਿਆਂ ਨੂੰ ਅਸੀਂ ਤਾਂ ਦੇਵਾਂਗੇ ਜੇ ਕੋ ਆਉਂਦੇ ਆ ਤਾਂ ਸਾਰਿਆਂ ਨੂੰ ਜੀ ਆਇਆਂ ਵੀ ਕਰਾਂਗੇ ਤੇ ਉਹਨਾਂ ਦਾ ਵੈਲਕਮ ਵੀ ਕਰਾਂਗੇ ਧੰਨਵਾਦ ਵੀ ਕਰਾਂਗੇ ਸਾਹਿਬ ਜੀ ਤਖਤ ਸਹਿਬਾਨ ਦਰਮਿਆਨ ਜਿਹੜਾ ਰਿਵਾਜ ਚੱਲ ਰਿਹਾ ਸੀਗਾ ਅੱਜ ਖਤਮ ਹੋ ਗਿਆ ਜੀ ਦੇਖੋ ਬਹੁਤ ਚੰਗੀ ਗੱਲ ਆ ਤਖਤ ਸਹਿਬਾਨ ਦਾ ਕੋਈ ਪਹਿਲਾਂ ਪਹਿਲਾਂ ਮੇਰੀ ਬੇਨਤੀ ਹੋਰ ਤਖਤ ਸਹਿਬਾਨ ਦਾ ਕਦੇ ਟਕਰਾ ਨਹੀਂ ਤਖਤ ਪਵਿੱਤਰ ਆ ਤਦੋਂ ਪੰਜ ਪਾਛਾ ਦਾ ਤਖਤ ਆ ਤੇ ਇਹ ਛੇਵੇਂ ਪਾਛਾ ਦਾ ਤਖਤ ਆ ਪਰ ਤਖਤਾਂ ਦੀ ਇੱਕ ਮਰਿਆਦਾ ਆ ਸਿਰਮੌਰ ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਜਿਹੜੀ ਆ ਸਿੱਖ ਪੰਥ ਦੀ ਸਾਡਾ ਜਿਹਨੂੰ ਕੇਂਦਰੀ ਤੋਂ ਰੱਖਾ ਲੈਨੇ ਆ ਇਹਦਾ ਕਿਉਂਕਿ ਕਈ ਵਾਰੀ ਜੂਰਿਸਡਿਕਸ਼ਨ ਆਪਾਂ ਕਹਿੰਦੇ ਪੇ ਘੇਰਾਬੰਦੀ ਦਾ ਥੋੜਾ ਜਿਹਾ ਫਰਕ ਪੈ ਜਾਂਦਾ ਪਰ ਚੰਗੀ ਗੱਲ ਆ ਅੱਜ ਉਹ ਨਹੀਂ ਕਰ ਲਿਆ ਅਸੀਂ ਤਾਂ ਕਿਉਂਕਿ ਇਹਦੇ ਤੇ ਵਿਸ਼ੇਸ਼ 5 ਤਰੀਕ ਨੂੰ ਆਪਣੇ ਰੱਖਿਆ ਵਿਸ਼ੇਸ਼ ਅਜਰਾਤ ਵੀ ਰੱਖਿਆ ਪਰ ਚਲੋ ਸਿੰਘ ਸਾਹਿਬਾਂ ਨੇ ਆਪ ਹੀ ਬੈਠ ਕੇ ਉਹ ਹੱਲ ਕਰ ਲਿਆ ਉਹਨਾਂ ਨੂੰ ਮੈਂ ਮੁਬਾਰਕਵਾਦ ਦਿੰਦਾ ਬੇਨਤੀ ਦੇਖੋ اجلاس ਤਾਂ ਹੋਊਗਾ اجلاس ਕਿਸ ਕਾਰਜ ਲਈ ਆ اجلاس ਇਸ ਕਾਰਜ ਲਈ ਆ ਕਿਉਂਕਿ ਕੁਝ ਮੈਂ ਹੁਣ ਹਾਲੇ ਕਮੈਂਟ ਨਹੀਂ ਕਰਾਂ ਉਹ ਦਿਨ ਹੀ ਕਰੂੰਗਾ ਸਿਧਾਂਤਕ ਗੱਲਾਂ ਜਿਹੜੀਆਂ ਕੁਝ ਉਹਦੇ ਤੇ ਅਸੀਂ ਉਹ ਦਿਨ ਜਰੂਰ ਗੱਲ ਕਰਾਂਗੇ ਪ੍ਰਧਾਨ ਜੀ ਨੂੰ ਧਮਕੀ ਵੀ ਆਈ ਹੈ ਜਦ ਕੋਈ ਚੱਚਾ ਚੱਲ ਰਹੀ ਹੈ ਕੋਈ ਲੰਗਰ ਹਾਜ਼ੂਰਾਂ ਦੀ ਹੈ ਕੋਈ ਹੋਰ ਉਹ ਕੋਈ ਨਹੀਂ ਆਪਾਂ ਪੜਤਾਲ ਕਰ ਰਹੇ ਹਾਂ ਪੜਤਾਲ ਮੀਲ ਹੈ ਕਿ ਮੀਲ ਗਿਆ ਪਤਾ ਕਿ ਆਇਆ ਹੈ ਕੋਈ ਨਹੀਂ ਕੋਈ ਨਹੀਂ